ਇੱਕ ਵਾਰ ਇੱਕ ਬੰਦਾ ਆਪਣੀਆਂ ਮਾਨਸਿਕ ਪਰੇਸ਼ਾਨੀਆਂ ਕਰਕੇ ਮਨ ਦੀਆਂ ਬਿਮਾਰੀਆਂ ਦਾ ਇਲਾਜ ਕਰਨ ਵਾਲੇ ਇੱਕ ਮਨੋਰੋਗੀ ਡਾਕਟਰ ਦੇ ਕੋਲੇ ਗਿਆ ਤੇ ਉਹਨੇ ਜਾ ਕੇ ਦੱਸਿਆ, ਕਹਿੰਦਾ, ਡਾਕਟਰ ਸਾਹਿਬ, ਮੇਰੀਆਂ ਫਲਾਣੀਆਂ ਜਿਹੜੀਆਂ ਪ੍ਰੋਬਲਮਸ ਨੇ, ਮਨ ਦੀਆਂ ਸਮੱਸਿਆਵਾਂ ਨੇ, ਉਹ ਮੇਰਾ ਖਹਿੜਾ ਨਹੀਂ ਛੱਡ ਰਹੀਆਂ। ਡਾਕਟਰ ਉਹਨੂੰ ਕਹਿੰਦਾ, ਤੇਰੇ ਮੂਹਰੇ ਤਿੰਨ ਚਾਰ ਪੇਸ਼ੈਂਟ ਹਜੇ ਹੋਰ ਬੈਠੇ ਨੇ, ਤੂੰ ਐਂ ਕਰ, 5 ਕੁ ਮਿੰਟ ਲਈ ਬਾਹਰ ਜਾ ਤੇ ਬਾਹਰ ਜਿਹੜਾ ਇੱਕ ਚਿੱਟੇ ਰੰਗ ਦਾ ਖੰਭਾ ਹੈਗਾ, ਤੂੰ ਉਹਨੂੰ ਫੜ ਕੇ ਖੜ ਜਾ, 5 ਮਿੰਟ ਤੱਕ ਅੰਦਰ ਆ ਜੀਂ। 10 ਮਿੰਟ, 15 ਮਿੰਟਾਂ ਬਾਅਦ ਡਾਕਟਰ ਬਾਹਰ ਆਇਆ ਤੇ ਉਹਨੇ ਆ ਕੇ ਉਸ ਮਰੀਜ਼ ਨੂੰ ਕਿਹਾ, ਕਹਿੰਦਾ, ਪੇਸ਼ੈਂਟਾਂ ਨੂੰ ਗਏ ਨੂੰ, ਬਾਕੀ ਮਰੀਜ਼ਾਂ ਨੂੰ ਗਿਆਂ ਨੂੰ 10-15 ਮਿੰਟ ਹੋ ਚੁੱਕੇ ਨੇ, ਤੈਨੂੰ ਮੈਂ 5 ਮਿੰਟ ਕਿਹਾ ਸੀਗਾ ਵੀ 5 ਮਿੰਟ ਤੱਕ ਅੰਦਰ ਆ ਜੀਂ, ਤੂੰ ਅੰਦਰ ਕਿਉਂ ਨਹੀਂ ਆ ਰਿਹਾ? ਉਹ ਕਹਿੰਦਾ, ਡਾਕਟਰ ਸਾਹਿਬ, ਕਹਿੰਦਾ, ਆਹ ਖੰਭਾ ਨਹੀਂ ਮੈਨੂੰ ਛੱਡ ਰਿਹਾ। ਡਾਕਟਰ ਕਹਿੰਦਾ, ਇਹੀ ਸਮੱਸਿਆ ਤੇਰੀ, ਤੈਨੂੰ ਲੱਗ ਰਿਹਾ ਵੀ ਤੈਨੂੰ ਬਿਮਾਰੀਆਂ ਨੇ ਫੜਿਆ ਹੋਇਆ, ਪਰ ਸੱਚਾਈ ਇਹ ਹੈ, ਅਸਲ ਵਿੱਚ ਤੂੰ ਬਹੁਤ ਚੀਜ਼ਾਂ ਨੂੰ ਫੜਿਆ ਹੋਇਆ। ਮੈਨੂੰ ਲੱਗਦਾ ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਵਾਕਈ ਕਈ ਵਾਰ ਇਸ ਤਰ੍ਹਾਂ ਦੇ ਹਾਲਾਤ ਕ੍ਰੀਏਟ ਕਰ ਲੈਂਦੇ ਹਾਂ, ਬਹੁਤ ਚੀਜ਼ਾਂ ਨੂੰ ਆਪਾਂ ਹੀ ਫੜੀ ਰੱਖਦੇ ਹਾਂ ਤੇ ਸਾਨੂੰ ਪਤਾ ਹੀ ਨਹੀਂ ਲੱਗਦਾ ਕਿ ਅਸੀਂ ਕਿੰਨਾ ਟਾਈਮ ਉਹਨਾਂ ਦੇ ਵਿੱਚ ਲੰਘ ਜਾਂਦੇ ਹਾਂ। ਸੋ ਜੇ ਤੁਸੀਂ ਵੀ ਆਪਣੀ ਜ਼ਿੰਦਗੀ ਦੇ ਵਿੱਚ ਕੁਝ ਇਸ ਤਰ੍ਹਾਂ ਦੀਆਂ ਮਾਨਸਿਕ ਪਰੇਸ਼ਾਨੀਆਂ ਜਾਂ ਸਮੱਸਿਆਵਾਂ ਨੂੰ ਜਾਂ ਉਹਨਾਂ ਦਾ ਖੰਭਾ ਫੜਿਆ ਹੋਇਆ, ਤਾਂ ਥੋੜਾ ਜਿਹਾ ਅਵੇਅਰ ਹੋਵੋ, ਧਿਆਨ ਦੇਵੋ ਤੇ ਉਸ ਖੰਭੇ ਨੂੰ ਛੱਡੋ। ਇੰਨੀਆਂ ਸਮੱਸਿਆਵਾਂ ਹੈ ਨਹੀਂ ਜਿੰਨੀਆਂ ਆਪਾਂ ਸਮਝਦੇ ਹਾਂ। ਸਤਿ ਸ਼੍ਰੀ ਅਕਾਲ।